ਉਸ ਮਾਲਕ ਕੋਲੋਂ ਪਲ ਪਲ ਡਰਨਾ ਹੈ। ਊਚ ਨੀਚ ਦੇ ਬੰਧਨ ਵਿੱਚ ਨਹੀਂ ਫਸਣਾ। ਊਚ ਨੀਚ ਨੂੰ ਮੰਨਣ ਵਾਲੇ ਲੋਕ ਪਰਮਾਤਮਾ ਦੀ ਨਜ਼ਰ ਵਿੱਚੋਂ ਇਸ ਤਰ੍ਹਾਂ ਗਿਰ ਜਾਂਦੇ ਹਨ, ਜਿਸ ਤਰ੍ਹਾਂ ਕਿਸੇ ਰੋਹੀ ਵਿੱਚ ਖੜੇ ਹੋਏ ਬਿਰਛ ਤੋਂ ਪੱਤਰ ਟੁੱਟ ਕੇ ਜ਼ਮੀਨ ਉੱਪਰ ਗਿਰ ਜਾਂਦਾ ਹੈ, ਕਿਉਂਕਿ ਊਚ ਨੀਚ ਇੱਕ ਕੂੜ ਕਪਟ ਦੀ ਕੰਧ ਖੜੀ ਕੀਤੀ ਹੋਈ ਹੈ। ਇਸ ਵਿੱਚ ਇੱਕ ਰਾਈ ਭਰ ਵੀ ਸੱਚ ਨਹੀਂ। ਆਪਣੇ ਆਂਢੀਆਂ ਗੁਆਂਢੀਆਂ ਨਾਲ ਪੂਰਾ ਪਿਆਰ ਕਰਨਾ, ਇੱਕ ਦੂਜੇ ਨੂੰ ਦੇਖ ਕੇ ਖੁਸ਼ੀ ਕਰਨੀ, ਸੱਤ ਬਚਨ ਦਾ ਹੀ ਇਹ ਪੂਰਨ ਮਰਿਆਦਾ ਕਹੀ ਹੈ, ਜੋ ਸੰਤ ਜਨਾਂ ਦੇ ਮਨ ਦਾ ਅਸਲੀ ਰਾਜ ਹੈ, ਜੋ ਸਦਾ ਕਾਲ ਵੈਰ ਤੋਂ ਨਿਰਵੈਰ ਹੁੰਦੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਸੰਤਾਂ ਵਿੱਚ ਇਹ ਪੰਜ ਭੂਤ ਨਹੀਂ ਹੁੰਦੇ। ਸੰਤ ਜਨ ਹਉਮੈ ਤੋਂ ਬਹੁਤ ਦੂਰ ਰਹਿੰਦੇ ਹਨ। ਜੀਵ ਹਉਮੈ ਦੇ ਜਾਲ ਵਿੱਚ ਫਸ ਕੇ ਆਪਣੀ ਆਤਮਾ ਨੂੰ ਪਵਿੱਤਰ ਨਹੀਂ ਰੱਖ ਸਕਦਾ। ਹਉਮੈ ਦੇ ਜਾਲ ਵਿੱਚ ਫਸ ਕੇ ਜੀਵ ਪ੍ਰਭੂ ਦੀ ਪ੍ਰਾਪਤੀ ਨਹੀਂ ਕਰ ਸਕਦਾ। ਦੁਬਿਧਾ ਇੱਕ ਬਹੁਤ ਬੁਰੀ ਮੈਲ ਹੈ, ਜੋ ਜੀਵ ਨਾਲ ਜੀਵ ਦਾ ਵੈਰ ਪਾ ਦਿੰਦੀ ਹੈ। ਦੁਬਿਧਾ ਦਾ ਰਾਜ਼ ਕੂੜ, ਕਪਟ, ਝੂਠ, ਤੂਫਾਨ, ਧੱਕੇਸ਼ਾਹੀ, ਧੋਖੇਬਾਜ਼ੀ, ਛਲ, ਚਲਿੱਤਰ, ਚਤੁਰਾਈ, ਮਕਰ, ਫਰੇਬ, ਪਖੰਡ, ਬੁਰਾਈ। ਸਚਾਈ ਭਲਾਈ ਦਾ ਦੁਬਿਧਾ ਦੇ ਰਾਜ ਨਾਲ ਕੋਈ ਸਬੰਧ ਨਹੀਂ। ਜਦੋਂ ਇਨਸਾਨ ਦੁਬਿਧਾ ਦੇ ਨਾਸਤਕ ਜਾਲ ਵਿੱਚ ਫਸ ਜਾਂਦਾ ਹੈ, ਉਸਦੇ ਮਨ ਵਿੱਚੋਂ ਸਚਾਈ, ਭਲਾਈ, ਦਇਆ, ਧਰਮ, ਨੇਕ ਕਰਮ, ਪਰਮਾਤਮਾ ਦਾ ਸਿਮਰਨ, ਇਹ ਕਲਾਂ ਨਿਕਲ ਜਾਂਦੀਆਂ ਹਨ। ਦੁਬਿਧਾ ਇਨਸਾਨ ਦੀਆਂ ਅੱਖਾਂ ਤੋਂ ਬ੍ਰਹਮ ਗਿਆਨ ਦਾ ਪਰਦਾ ਪਰੇ ਹਟਾ ਕੇ ਅਗਿਆਨਤਾ ਦਾ ਪਰਦਾ ਅੱਖਾਂ ਅੱਗੇ ਤਾਣ ਦਿੰਦੀ ਹੈ। ਜੋ ਇਨਸਾਨ ਦਾ ਚੰਚਲ ਮਨ ਭਲੇ ਕਰਮਾਂ ਵੱਲੋਂ ਮੁੜ ਕੇ ਬੁਰੇ ਕਰਮਾਂ ਦੇ ਮਗਰ ਲੱਕ ਬੰਨ੍ਹ ਕੇ ਲੱਗ ਜਾਂਦਾ ਹੈ, ਜੋ ਬੁਰੇ ਕਰਮ ਕਰਕੇ ਜੀਵ ਪ੍ਰਭੂ ਜੀ ਨਾਲੋਂ ਜੁਗਾਂ ਜੁਗਾਂਤਰਾਂ ਵਾਸਤੇ ਵਿਛੜ ਜਾਂਦਾ ਹੈ, ਜੋ 84 ਲੱਖ ਜੂਨਾਂ ਦੇ ਚੱਕਰ ਵਿੱਚ ਘੁੰਮਦਾ ਹਾਰ ਹੋ ਜਾਂਦਾ ਹੈ, ਉਸ ਨੂੰ ਆਰਾਮ ਕਰਨ ਵਾਸਤੇ ਦੁਨੀਆ ਵਿੱਚ ਕਿਤੇ ਵੀ ਕੋਈ ਜਗ੍ਹਾ ਨਹੀਂ ਮਿਲਦੀ।